ਤੁਸੀਂ ਦੇਖ ਰਹੇ ਹੋ thecurrentnews ਦੀਆਂ ਖਬਰਾਂ। ਹਲਕਾ ਚੱਬੇਵਾਲ ਵਿੱਚ ਕੁਲਵਿੰਦਰ ਸਿੰਘ ਰਸੂਲਪੁਰੀ ਵੱਲੋਂ ਦਿਨ ਰਾਤ ਮਿਹਨਤ ਸਦਕਾ ਕਾਂਗਰਸ ਪਾਰਟੀ ਹਲਕੇ ਵਿੱਚ ਮਜ਼ਬੂਤ ਸਥਿਤੀ ਵਿੱਚ ਦਿਖਾਈ ਦੇ ਰਹੇ। ਮੌਜੋ ਮੁਜ਼ਾਹਰੇ ਵਿੱਚ ਯੂਥ ਦੇ ਭਾਰੀ ਇਕੱਠ ਨੂੰ ਸੰਬੋਧਿਤ ਕਰਦਿਆਂ ਉਹਨਾਂ ਨੇ ਕਿਹਾ ਹੈ ਕਿ ਨੌਜਵਾਨ ਨੂੰ ਨਸ਼ੇ ਤੋਂ ਦੂਰ ਰਹਿ ਕੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਇਸ ਮੌਕੇ ਕਾਂਗਰਸ ਪਾਰਟੀ ਵੱਲੋਂ ਨਵਦੀਪ ਸਿੰਘ ਨੂੰ ਬਲਾਕ ਦਾ ਯੂਥ ਪ੍ਰਧਾਨ ਲਾਇਆ ਗਿਆ। ਦੇਖੋ ਪੂਰੀ ਖਬਰ।
ਬਾਕੀ ਇਹ ਗੱਲ ਹੈਗੀ ਆ ਕਿ ਸਰਕਾਰਾਂ ਵਾਕਈ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਐਮਐਲਏ ਆਉਂਦੇ ਰਹਿੰਦੇ ਆ, ਬਦਲਦੇ ਰਹਿੰਦੇ ਆ। ਕਾਫੀ ਦੇਰ ਤੋਂ ਅਸੀਂ ਵੀ ਦੇਖਦੇ ਆ, ਬਜ਼ੁਰਗ ਵੀ ਦੇਖਦੇ ਆ, ਸਾਤੋਂ ਤੁਹਾਡੀਆਂ ਵੱਡੀਆਂ ਉਮਰਾਂ ਆ ਹਨਾ। ਵਾਅਦੇ ਕਰ ਹੋ ਜਾਂਦੇ ਆ, ਪੂਰੇ ਨਹੀਂ ਹੁੰਦੇ। ਜਿਹੜੀਆਂ ਗੌਰਮੈਂਟਾਂ ਨੇ ਸਕੀਮਾਂ ਦੇਣੀਆਂ, ਉਹ ਤਾਂ ਦੇਣੀਆਂ ਹੀ ਆ ਉੱਪਰੋਂ, ਜੋ ਹਾਈ ਕਮਾਂਡ ਸ਼ੁਰੂ ਕਰਦੀ ਆ। ਕਾਂਗਰਸ ਪਾਰਟੀ ਨੇ ਜਿੰਨੀਆਂ ਸਕੀਮਾਂ ਸ਼ੁਰੂ ਕੀਤੀਆਂ, ਦਾਣਿਆਂ ਦੀਆਂ ਕੀਤੀਆਂ, ਉਹ ਮਿਲੀਆਂ ਔਰ ਮਿਲਦੀਆਂ ਵੀ ਰਹਿਣਗੀਆਂ, ਜੇ ਹਿਸਾਬ ਨਾਲ ਪਹਿਲਾਂ ਮਿਲਦੀਆਂ ਸੀ। ਜਿਹੜਾ ਸਾਡਾ ਅੱਜ ਦਾ ਮੁੱਦਾ ਆ, ਜਿਹੜੀ ਚੀਜ਼ ਨੂੰ ਅਸੀਂ ਲੈ ਕੇ ਤੁਰੇ ਆ, ਅਸੀਂ ਆਪਣੇ ਬੱਚਿਆਂ ਦੀ ਜਵਾਨੀ ਨੂੰ ਹੀ ਲੈ ਕੇ ਤੁਰੇ ਆ ਕਿ ਅਸੀਂ ਇਹਨਾਂ ਨੂੰ ਖੇਲਾਂ ਦੇ ਵਿੱਚ ਪਾ ਸਕੀਏ। ਵੱਧ ਤੋਂ ਵੱਧ ਜਿੰਨੇ ਵੀ ਬੱਚੇ, ਜਿਹੜੀ ਵੀ ਕੋਈ ਫੁੱਟਬਾਲ ਖੇਲਦਾ ਜਾਂ ਕਿਸੇ ਨੂੰ ਹੋਰ ਕੋਈ ਵੀ ਗੇਮ ਦਾ ਸ਼ੌਂਕ ਆ, ਜਿਹੜੀ ਵੀ ਗੇਮ ਕੋਈ ਬੰਦਾ ਦੇ ਨਾਲ ਇੱਕ ਸਰਪੰਚ ਸਾਹਿਬ ਨਾਲ ਕੰਟੈਕਟ ਕਰ ਸਕਦਾ ਆ। ਜਿਸ ਵੀ ਬੰਦੇ ਨੇ ਪੜ੍ਹਨਾ ਆ, ਉਹਦਾ ਵੀ ਬਹੁਤ ਇਸ ਗੱਲ ਦੇ ਵਿੱਚ ਸਹਿਯੋਗ ਹੋ।
ਇਸ ਭਰਾ ਨੂੰ ਅਸੀਂ ਯੂਥ ਕਾਂਗਰਸ ਦਾ ਬਲਾਕ ਪ੍ਰੈਜ਼ੀਡੈਂਟ ਅੱਜ ਬਣਾਉਣ ਆਏ ਆ ਤੇ ਅਸੀਂ ਜਿੰਨੇ ਵੀ ਭਰਾ ਸਾਡੇ ਇੱਥੇ ਬੈਠੇ ਆ, ਆਪਾਂ ਤੁਹਾਨੂੰ ਇਹੀ ਬੇਨਤੀ ਕਰਨੀ ਆ, ਆਪਣੇ ਨਵਦੀਪ ਸਿੰਘ ਭਰਾ ਦੀ ਵੱਧ ਤੋਂ ਵੱਧ ਮਦਦ ਕਰੀਏ ਤੇ ਆਪਾਂ ਅੱਜ ਇਹਨਾਂ ਨੂੰ ਯੂਥ ਕਾਂਗਰਸ ਦਾ ਲੈਟਰ ਦੇ ਕੇ ਜਾਣਾ ਤੇ ਵੱਧ ਤੋਂ ਵੱਧ ਆਪਣੇ ਬਲਾਕ ਪ੍ਰੈਜ਼ੀਡੈਂਟ ਅੱਜ ਬਣਾਈ ਜਾਣਾ ਤਾਂ ਅਗਾਂਹ ਤੋਂ ਅਗਾਂਹ ਆਪਾਂ ਇਹਨਾਂ ਨੂੰ ਹੋਰ ਯਾਨੀ ਕਿ ਤਰੱਕੀ ਬਖਸ਼ੀਏ ਤੇ ਭਰਾ ਨੂੰ ਆਪਾਂ।
ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੋਈ ਕੰਮ ਅਸੰਭਵ ਨਹੀਂ ਹੈ। ਅਸੰਭਵ ਨੂੰ ਸੰਭਵ ਬਣਾਉਣਾ ਤੁਹਾਡੀ ਸੋਚ ਨੇ, ਤੁਹਾਡੀ ਪੋਜ਼ਿਟਿਵ ਸੋਚ ਹੋਣੀ ਚਾਹੀਦੀ ਆ ਤੇ ਨਸ਼ਿਆਂ ਤੋਂ ਦੂਰ ਰਹਿਣਾ, ਨਸ਼ੇ ਦੇ ਨੇੜੇ ਨਹੀਂ ਜਾਣਾ। ਜੇ ਕੋਈ ਮੇਰਾ ਕੋਈ ਬੱਚਾ ਸਾਡਾ ਨਸ਼ੇ ਨਾਲ ਲੱਗਾ ਵੀ ਆ, ਆਪਾਂ ਕੋਸ਼ਿਸ਼ ਕਰਨੀ ਆ ਉਹਨੂੰ ਚੰਗੇ ਰਸਤੇ ਪਾਉਣ ਦੀ, ਕਿਉਂਕਿ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜਿਹੜਾ ਨਵਾਂ ਸਾਡੇ ਬੱਚੇ ਯੂਥ ਆ, ਉਹਨਾਂ ਨੂੰ ਨਸ਼ਿਆਂ ਤੋਂ ਸਾਈਡ ਤੇ ਕਰਕੇ ਅਸੀਂ ਗੇਮਾਂ ਵੱਲ ਲਾਵਾਂਗੇ। ਜੇ ਸਾਡੇ ਕੋਲ ਪਾਵਰ ਆਉਂਦੀ ਆ ਤਾਂ ਅਸੀਂ ਪਿੰਡਾਂ ਦੇ ਵਿੱਚ ਇੱਕ ਸਪੈਸ਼ਲ ਬੱਚਿਆਂ ਵਾਸਤੇ ਬਜਟ ਰੱਖਾਂਗੇ, ਯੂਥ ਦੇ ਵਾਸਤੇ, ਕਿ ਜਿਹੜਾ ਉਹ ਕਲੱਬ ਨੂੰ ਦਿੱਤਾ ਜਾਊਗਾ। ਪਿੰਡਾਂ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਗੇਮਾਂ ਦੇ ਮੁਕਾਬਲੇ ਕਰਾਈ ਜਾਊਗੇ ਔਰ ਵਧੀਆ ਜਿਮ ਬਣਾਏ ਜਾਣਗੇ। ਹਰ ਇੱਕ ਤਰ੍ਹਾਂ ਦਾ ਬੱਚਿਆਂ ਲਈ ਹਰ ਇੱਕ ਪਿੰਡ ਦੇ ਵਿੱਚ ਪ੍ਰਬੰਧ ਕੀਤਾ ਜਾਊਗਾ, ਕਿਉਂਕਿ ਜੇ ਸਾਡੇ ਪੰਜਾਬ ਦੀ ਜਵਾਨੀ, ਸਾਡਾ ਯੂਥ ਬਚ ਗਿਆ ਤਾਂ ਸਮਝ ਲਓ ਅਸੀਂ ਕਾਰਗਲ ਦੀ ਜੰਗ ਜਿੱਤ ਲਈ। ਅਸੀਂ ਦੇਖਦੇ ਹਾਂ। ਜਿੰਦਾਬਾਦ। ਯੂਥ ਦਾ ਇੱਕ ਐਸਸੀ ਪ੍ਰਧਾਨ ਲਾਇਆ ਮੁੰਡਾ ਨਵਦੀਪ ਸਿੰਘ ਨਵੂ, ਤੇ ਅਸੀਂ ਜ਼ਿਲ੍ਹੇ ਇੱਥੇ ਪਹੁੰਚੇ ਆ, ਸਾਨੂੰ ਇੰਨੀ ਆਸ ਨਹੀਂ ਸੀ, ਲੇਕਿਨ ਉਹਨੇ ਜੋ ਕੁਝ ਕਰਕੇ ਦਿਖਾ ਲਿਆ ਪਹਿਲੀ ਮੀਟਿੰਗ ਦੇ ਵਿੱਚ, ਸਾਡੀ ਕਾਂਗਰਸ ਪਾਰਟੀ ਦੇਖ ਕੇ ਹੈਰਾਨ ਰਹਿ ਗਈ। ਮੇਰਾ ਖਿਆਲ 500 ਤੋਂ ਲੈ ਕੇ 700 ਤੱਕ ਮੁੰਡਾ ਉਹਨੇ ਇਕੱਠਾ ਕੀਤਾ ਔਰ ਐਡਾ ਵੱਡਾ ਠਾਠਾ ਮਾਰਦਾ ਇਕੱਠ ਇਹ ਮੁੰਡੇ ਦੀ ਅਗਵਾਈ ਭਰਦਾ ਆ ਕਿ ਸਾਡੀ ਕਾਂਗਰਸ ਪਾਰਟੀ ਦਾ ਇਹ ਨਾਂ ਉੱਚਾ ਕਰੂਗਾ। ਔਰ ਇੰਨਾ ਯੂਥ ਜਿਹੜਾ ਆ ਅਸੀਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਜਿਹੜਾ ਇੱਕ ਇੱਕ ਬੱਚੇ ਨੇ ਇੱਕ ਫੋਨ ਦੇ ਉੱਤੇ ਇਕੱਠਾ ਕੀਤਾ। ਔਰ ਯੂਥ ਜਿਹੜਾ ਆ ਇਹ ਕਾਂਗਰਸ ਦੀ ਰੀੜ੍ਹ ਦੀ ਹੱਡੀ ਆ, ਔਰ ਜਿਹੜਾ ਯੂਥ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੂਗਾ ਤੇ ਸਾਡਾ ਹਲਕਾ ਚੱਬੇਵਾਲ ਦੇ ਵਿੱਚ ਜਿਹੜੀ ਬਾਈ ਇਲੈਕਸ਼ਨ ਆ ਰਹੀ ਆ, ਅਸੀਂ ਬਹੁਤ ਭਾਰੀ ਬਹੁਮਤ ਦੇ ਨਾਲ ਜਿੱਤਾਂਗੇ।
ਸਰ, ਹਲਕੇ ਵਿੱਚ ਕਿੰਨਾ ਕੁ ਯੂਥ ਹੈ ਹੁਣ ਤੱਕ ਪ੍ਰਧਾਨ ਲਾ ਚੁੱਕੇ ਆਪਾਂ?
ਅਸੀਂ ਯੂਥ ਦੇ ਪ੍ਰਧਾਨ ਜਿਹੜੇ ਆ, ਅਸੀਂ ਪੰਜ ਯੂਥ ਦੇ ਪ੍ਰਧਾਨ ਲਾਏ ਆ। ਬਾਕੀ ਅਸੀਂ ਜਿਹੜੇ 15 ਯੂਥ ਦੇ ਪ੍ਰਧਾਨ ਜਿਹੜੇ ਆ, ਉਹ ਦਸਾਂ ਦਸਾਂ ਪਿੰਡਾਂ ਦੇ ਜਿਹੜੇ ਆ ਉਹ ਲਾ ਰਹੇ ਆ ਕਿ ਜਿਹੜੇ ਸਾਡੇ ਨਾਲ ਅੱਗੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਆ। ਅਸੀਂ ਇਦਾਂ ਦੀਆਂ ਮੀਟਿੰਗਾਂ ਹਰ ਇੱਕ ਪਿੰਡ ਦੇ ਵਿੱਚ ਜਿਹੜੇ ਯੂਥ ਦੇ ਪ੍ਰਧਾਨ ਲਾਏ ਆ ਉਹਨਾਂ ਤੋਂ ਕਰਾਵਾਂਗੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਕਾਂਗਰਸ ਪਾਰਟੀ ਆ ਉਹ ਬੁਲੰਦੀਆਂ ਤੇ ਜਾਏਗੀ ਔਰ ਜਿਹੜੀ ਇਹ ਬਾਈ ਇਲੈਕਸ਼ਨ ਆ ਰਹੀ ਆ, ਅਸੀਂ ਭਾਰੀ ਬਹੁਮਤ ਦੇ ਨਾਲ ਜਿੱਤਾਂਗੇ। ਅਸੀਂ ਇਹ ਸੀਟ ਜਿੱਤ ਕੇ ਰਾਜੇ ਵੜਿੰਗ ਦੀ ਝੋਲੀ 'ਚ ਪਾਵਾਂਗੇ ਹਾਈ ਕਮਾਂਡ ਨੂੰ ਇਹ ਅਸੀਂ।
ਸਰ, ਜਿਹੜੇ ਪਰਿਵਾਰ ਜਿਹੜੇ ਕਾਂਗਰਸ ਦੇ ਪੁਰਾਣੇ ਸੀਗੇ, ਉਹ ਚਲੇ ਗਏ ਸੀ ਡਾਕਟਰ ਰਾਜ ਦੇ ਨਾਲ, ਕੀ ਉਹ ਵਾਪਸ ਆਣਗੇ ਜੀ?
ਦੇਖੋ, ਜਿਹੜੇ ਕਾਂਗਰਸ ਪਾਰਟੀ ਦੇ ਪੁਰਾਣੇ ਛੱਡ ਕੇ ਗਏ ਆ, ਜੇ ਉਹ ਆਉਣਾ ਚਾਹੁੰਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ welcome ਕਰਦੇ ਆ। ਪਰ ਹੁਣ ਜਿਹੜੇ ਜਿੰਨੇ ਵੀ ਗਏ ਸੀ ਉਹ ਵਾਪਸ ਆ ਰਹੇ ਆ। ਪਹਿਲਾਂ ਸਥਿਤੀ ਕੁਝ ਹੋਰ ਸੀ, ਹੁਣ ਸਾਡੀ ਜਿਹੜੀ ਐਮਪੀ ਦੀ ਇਲੈਕਸ਼ਨ ਹੋਈ ਆ ਉਹਦੇ ਵਿੱਚ ਸਾਡੇ ਪੰਜਾਬ ਦੇ ਅੰਦਰ ਰਾਜਾ ਵੜਿੰਗ ਅਤੇ ਬਾਜਵਾ ਸਾਹਿਬ ਦੀ ਰਹਿਨੁਮਾਈ ਦੇ ਅੰਦਰ ਜਿਹੜੀ ਹੋਈ ਆ। ਅਸੀਂ 7 ਸੀਟਾਂ ਜਿਹੜੀਆਂ ਪੰਜਾਬ ਦੇ ਅੰਦਰ ਲਈਆਂ ਔਰ 8ਵੀਂ ਸੀਟ ਜਿਹੜੀ ਉਹ ਚੰਡੀਗੜ੍ਹ ਦੀ ਲਈ ਆ ਔਰ ਪੰਜਾਬ ਦੇ ਅੰਦਰ ਹੁਣ ਕਾਂਗਰਸ ਦਾ ਇੱਕ ਬੋਲਬਾਲਾ ਹੋ ਗਿਆ। ਆਉਣ ਵਾਲੇ ਟਾਈਮ ਦੇ ਵਿੱਚ 27 ਦੇ ਵਿੱਚ ਸਾਡੀ ਕਾਂਗਰਸ ਦੀ ਸਰਕਾਰ ਬਣੂਗੀ ਬੜੀ ਭਾਰੀ ਬਹੁਮਤ ਦੇ ਨਾਲ। ਔਰ ਇਹ ਜਿਹੜੇ ਫੋਕੀਆਂ ਫੜਾਂ ਮਾਰਨ ਵਾਲੀ ਸਰਕਾਰ ਆ, ਜਿਨ੍ਹਾਂ ਨੇ ਲੋਕਾਂ ਨਾਲ ਝੂਠੇ ਵਾਅਦੇ ਕੀਤੇ, ਕੁਛ ਨਹੀਂ ਦਿੱਤਾ, ਔਰ ਇਹਨਾਂ ਦਾ ਆਉਣ ਵਾਲੇ 27 ਦੇ ਵਿੱਚ ਜ਼ਮਾਨਤਾਂ ਵੀ ਜ਼ਬਤ ਕਰ ਦਿਆਂਗੇ।
ਜੀ ਮੈਡਮ, ਅੱਜ ਇੱਕ ਯੂਥ ਦਾ ਪ੍ਰਧਾਨ ਲਾਇਆ ਤੁਸੀਂ, ਇਹਦੇ ਬਾਰੇ ਕਿੱਦਾਂ?
ਬਹੁਤ ਹੀ ਵਧੀਆ ਜੀ, ਜਿੰਨਾ ਤੁਹਾਨੂੰ ਸਾਰਿਆਂ ਨੂੰ ਦਿਸੇ ਰਿਹਾ ਦੇਖਣ ਨੂੰ। ਇੱਕ ਨਵਜੋਤ ਨੂੰ ਅਸੀਂ ਫੋਨ ਤੇ ਉਹਨੇ ਕੰਟੈਕਟ ਕੀਤਾ ਕਿ ਪ੍ਰਧਾਨ ਯੂਥ ਦਾ ਇਹਨੂੰ ਚੁਣਨਾ, ਉਹਨੇ ਆਪਣੀ ਇੱਕ ਪੂਰੀ ਰੈਲੀ ਦੀ ਤਰ੍ਹਾਂ ਇੱਥੇ ਇਕੱਠ ਕੀਤਾ ਬਹੁਤ ਹੀ ਜ਼ਿਆਦਾ। ਔਰ ਸਾਨੂੰ ਕਾਂਗਰਸ ਪਾਰਟੀ ਨੂੰ ਬਹੁਤ ਹੀ ਉਸ ਮੁੰਡੇ ਤੇ ਮਾਣ ਆ ਕਿ ਇਹ ਬਹੁਤ ਹੀ ਜ਼ਿਆਦਾ ਹਾਈ ਕਮਾਂਡ ਨੂੰ, ਸਾਨੂੰ ਸਾਰਿਆਂ ਨੂੰ ਬਹੁਤ ਹੀ ਇਹਦੇ ਤੇ ਮਾਣ ਆ ਸਾਨੂੰ।
ਸਰ, ਹਾਂਜੀ ਪ੍ਰਧਾਨ ਜੀ, ਯੂਥ ਦੇ ਵਿੱਚ ਪ੍ਰਧਾਨ ਲਾਇਆ ਤੁਸੀਂ, ਉਹਦੇ ਬਾਰੇ ਕਿੱਦਾਂ ਪਿੰਡ ਪਿੰਡ ਵਿੱਚ ਕਿੱਦਾਂ ਲੱਗ ਰਿਹਾ?
ਅੱਜ ਪਿੰਡ ਮੌਜੋ ਮਜਾਰਾ ਵਿੱਚ ਜਿਹੜੇ ਸਾਡੀ ਸਮੁੱਚੀ ਕਾਂਗਰਸ ਪਾਰਟੀ ਟੀਮ ਪਹੁੰਚੀ ਆ, ਤੁਹਾਨੂੰ ਪਤਾ ਜਿਹੜੀ 2 ਮਹੀਨੇ ਤੱਕ ਹਲਕਾ ਚੱਲ ਜਿਮਨੀ ਦੀ ਚੋਣਾਂ ਤੇ ਉਹਦੇ ਵਿੱਚ ਸਾਨੂੰ ਜਿਹੜੀ ਯੂਥ ਦੀ ਬਹੁਤ ਭਾਰੀ ਲੋੜ ਆ ਤੇ ਸਾਨੂੰ ਪਾਰਟੀ ਨੇ ਹੁਕਮ ਲਾਇਆ ਵੀ ਵੱਧ ਤੋਂ ਵੱਧ ਜਿੰਨੇ ਵੀ ਤੁਸੀਂ ਹਲਕੇ ਵਿੱਚ ਯੂਥ ਜੋੜ ਸਕਦੇ ਹੋ ਜੋੜੋ ਤੇ ਜਿੰਨੇ ਵੀ ਵੱਧ ਤੋਂ ਵੱਧ ਪ੍ਰਧਾਨ ਬਣਦੇ ਯੂਥ ਦੇ ਬਣਾਓ। ਤੇ ਨਵਦੀਪ ਸਿੰਘ ਸਾਡਾ ਭਰਾ ਜਿਹੜਾ ਮੌਜੋ ਮਜਾਰਾ ਤੋਂ, ਅਸੀਂ ਉਹਨਾਂ 'ਚ ਬਲਾਕ ਦਾ ਪ੍ਰੈਜ਼ੀਡੈਂਟ ਬਣਾਇਆ ਤਾਂ ਜੋ ਸਾਨੂੰ ਹਲਕਾ ਚੱਬੇਵਾਲ ਜਿਹੜੀ ਜਿਮਨੀ ਚੋਣ ਹੋਣੀ ਆ ਉਹਦੇ ਵਿੱਚ ਜਿਹੜਾ ਸਾਡਾ ਭਰਾ ਵੱਧ ਤੋਂ ਵੱਧ ਸਾਥ ਦਊਗਾ ਤੇ ਸਾਨੂੰ ਯੂਥ ਦੀ ਜਿਹੜੀ ਇਲੈਕਸ਼ਨ ਦੇ ਵਿੱਚ ਵੱਧ ਤੋਂ ਵੱਧ ਲੋੜ ਆ। ਤੇ ਹੁਣ ਗਾਂਹ ਜਿਹੜੇ ਜਿਹੜੇ ਹੋਰ ਵੀ ਸਾਡੇ ਪ੍ਰਧਾਨ ਲੱਗਣੇ, ਨਵੀਂ ਭਰਾ ਦੀ ਮਦਦ ਨਾਲ ਆਪਾਂ ਜਿੰਨੇ ਵੀ ਪ੍ਰਧਾਨ ਲੱਗਦੇ ਆ, ਆਪਾਂ ਇਹਦੇ ਥਰੂ ਲਵਾਵਾਂਗੇ।
ਸਾਡੀ ਕਾਂਗਰਸ ਪਾਰਟੀ ਦੀ ਟੀਮ।
ਨਾਂ ਕੀ ਤੁਹਾਡਾ ਜੀ?
ਨਵਦੀਪ ਸਿੰਘ ਸਾਡਾ ਨਾਂ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਮੌਜੋ ਮਜਾਰਾ ਜੀ।
ਹਾਂਜੀ, ਤੁਹਾਨੂੰ ਅੱਜ ਪ੍ਰਧਾਨ ਲਾਇਆ ਯੂਥ ਦਾ।
ਸਾਡੀ ਸਾਰੀ ਟੀਮ ਕਾਂਗਰਸ ਪਾਰਟੀ ਦੀ ਪਹੁੰਚੀ ਆ, ਸਾਡੇ ਸਾਰੇ ਸਰ ਹੋਣੇ, ਸਾਡੇ ਗੁਰਪ੍ਰੀਤ ਚੌਧਰੀ ਸਰ, ਤੇ ਉਹਨਾਂ ਨੇ ਮੈਨੂੰ ਬਲਾਕ ਦਾ ਪ੍ਰਧਾਨ ਲਾਇਆ ਜੀ। ਉਹਨਾਂ ਦੇ ਪ੍ਰਧਾਨ ਹੋਣ ਤੇ ਮੇਰਾ ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਕਾਂਗਰਸ ਟੀਮ ਮੌਜੋ ਮਜਾਰੇ ਪਹੁੰਚੀ ਹੈ ਜੀ। ਸਾਡੇ ਜੋ ਕਿ ਯੂਥ ਦੇ ਬਲਾਕ ਪ੍ਰੈਜ਼ੀਡੈਂਟ ਲਗਾਏ ਆ ਨਵਦੀਪ ਸਿੰਘ ਨਵੂ ਭਾਜੀ ਹੁਣੀ, ਤੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਨੂੰ ਵੀ ਸਰਕਲ ਪ੍ਰਧਾਨ ਅੱਜ ਚੁਣਿਆ, ਜੋ ਕਿ ਕੁਲਵਿੰਦਰ ਸਿੰਘ ਰਸੂਲਪੁਰੀ ਦੀ ਰਹਿਨੁਮਾਈ ਹੇਠ ਹੋ ਰਿਹਾ ਹੈ ਜੀ ਸਾਰਾ ਕੁਝ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰਪ੍ਰੀਤ ਸਿੰਘ ਚੌਧਰੀ ਜੋ ਕਿ ਸਾਬਕਾ MLA Ram Ratan Singh ji ਦੇ ਪੋਤੇ ਆ ਜੀ, ਉਹਨਾਂ ਦਾ ਵੀ ਬਹੁਤ ਧੰਨਵਾਦ। ਸਾਨੂੰ ਇੰਨੇ ਜੋਗੇ ਇਹਨਾਂ ਨੇ ਸਮਝਿਆ, ਸਾਡੀ ਹਰੇਕ ਜਗ੍ਹਾ ਸੁਣਵਾਈ ਹੋਊਗੀ ਜੀ। ਧੰਨਵਾਦ ਸਾਰਿਆਂ ਦਾ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।